ਏਕਦੀਪ ਸਿੰਘ, ਯਤਨਦੀਪ ਸਿੰਘ ਕੈਨੇਡਾ, ਪੰਜ ਸੌ ਰੁਪਏ ਉਹਨਾਂ ਦੇ ਨਾਮ ਤੇ ਆਏ। ਸੱਚੇ ਪਾਤਸ਼ਾਹ ਚੜ੍ਹਦੀ ਕਲਾ। ਕੈਨੇਡਾ ਵਿੱਚ ਵੀ ਹਿਲ ਹਿਲ ਜੁਲ ਜੀ ਹੋਣ ਡਈ ਆ ਅਮਰੀਕਾ ਵਾਂਗੂ। ਪੰਡਾਂ ਰੁਪਈਆਂ ਦੀਆਂ ਦੇ ਕੇ ਅਸੀਂ ਬੱਚੇ ਆਪਣੇ ਆਪਣੀਆਂ ਅੱਖਾਂ ਤੋਂ ਦੂਰ ਕੀਤੇ ਆਵੇ। ਇੱਕ ਇੱਕ ਦੋ ਦੋ ਬੱਚੇ ਉਹ ਵੀ ਦੂਰ ਭੇਜਤੇ ਅਸੀਂ। ਕਾਰਨ ਕੀ ਆ? ਉਹ ਜਿਸ ਪੰਜਾਬ ਵਿੱਚ ਲੋਕ ਬਾਹਰੋਂ ਆਉਂਦੇ ਸੀ, ਉਹ ਪੰਜਾਬ ਇਹਨਾਂ ਲੋਕਾਂ ਨੇ ਬਰਬਾਦ ਕਰਤਾ, ਬਰਬਾਦ ਲੁੱਟ ਲਿਆ, ਨਸ਼ਿਆਂ 'ਚ ਵਹਾ ਦਿੱਤਾ। ਇਹਨਾਂ ਨੂੰ ਇਹ ਨਹੀਂ ਪਤਾ ਜਿਹੜੀਆਂ ਅਸੀਂ ਅਟਾਰੀਆਂ ਪਾਈਆਂ ਇਹ ਢਹਿ ਜਾਣੀਆਂ, ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਢਹਿ। ਜਿਹੜਾ ਕਿਸੇ ਦੇ ਬੱਚੇ ਨੂੰ ਮਾਰਦਾ ਨਾ, ਨਸ਼ੇ ਤੇ ਲਾਉਂਦਾ, ਉਹਦਾ ਆਪਣਾ ਵੀ ਮਰਨਾ ਜੇ। ਇਹ ਬਿਲਕੁਲ ਇਹ ਇਸ ਗੱਲ ਤੋਂ ਅਣਜਾਣ ਹੈ ਕਿ ਜਿਹਨੇ ਜੋ ਬੀਜੇ ਉਹ ਵੱਢਣਾ ਪੈਣਾ, ਜੈਸਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਜੋ ਕਿਸਾਨ ਪੈਲੀ 'ਚ ਬੀਜਦਾ ਉਹੀ ਫਲ ਉਹਨੂੰ ਮਿਲਦਾ ਆ। ਜੇ ਬੁਰਾ ਬੀਜਾਂਗੇ, ਕਦੇ ਇਹ ਨਾ ਸੋਚੇ ਕਿ ਮੇਰੇ ਬੱਚੇ ਜਿਹੜੇ ਬੜੇ ਆਦਰ ਆਗਿਆਕਾਰ ਹੋਣਗੇ, ਹੋਣਾ ਉਹਨਾਂ ਨਾਲ ਐਹ ਕਰ ਕਰੇ ਸੋ ਐਹ ਕਰ ਪਾਏ, ਕੋਈ ਨਾ ਪਕੜੀਏ ਕਿਸੇ ਦੇ ਥਾਏ। ਪੈਸਿਆਂ ਦੇ ਲਾਲਚ ਵਿੱਚ ਲੱਗ ਕੇ ਜਿਹੜੇ ਲੋਕ ਇੱਧਰ ਨੂੰ ਤੁਰੇ ਆ, ਇਹ ਜਾਣ ਲੈਣ ਵੀ ਇਹ ਮਾਇਆ ਨੇ ਨਾਲ ਨਹੀਂ ਜਾਣਾ, ਇੱਥੇ ਹੀ ਅੱਖਾਂ ਦੇ ਸਾਹਮਣੇ। ਉਹ ਸੰਜੇ ਪੋਬਲੀ ਚੰਡੀਗੜ੍ਹ, ਜਿਹਦੇ ਘਰ ਤਲਾਸ਼ੀ ਲੈਣ ਸੀਬੀ ਸੀਬੀਆਈ ਗਈ ਤੇ ਉਹਨੇ ਸੋਨੇ ਦੀਆਂ ਇੱਟਾਂ, ਘਰ 'ਚ ਸੋਨੇ ਦੀਆਂ ਇੱਟਾਂ ਆ। ਕਿਸਾਨ ਸਾਰੀ ਦਿਹਾੜੀ ਚੌਵੀ ਘੰਟੇ ਮਿਹਨਤ ਕਰਦਾ ਤੇ ਸੋਨੇ ਦੀ ਇੱਟ ਛੱਡ ਕੇ ਸੋਨੇ ਦਾ ਬਿਸਕੁਟ ਵੀ ਨਹੀਂ ਹੁੰਦਾ ਘਰ। ਉਹ ਕਿੱਥੋਂ ਆਈਆਂ? ਇਹਨੇ ਹਲ ਵਾਏ ਸੀ। ਤੇ ਜਿਹਦੇ ਵਾਸਤੇ ਇੱਟਾਂ ਬਣਾਈਆਂ ਸੋਨੇ ਦੀਆਂ, ਬੱਚਿਆਂ ਵਾਸਤੇ ਕਰਦਾ ਨਾ ਇਨਸਾਨ, ਠੱਗੀਆਂ ਠੋਰੀਆਂ ਜਿਹੜਾ ਮਾਰਦਾ ਆ, ਉਹਦੀਆਂ ਅੱਖਾਂ ਦੇ ਸਾਹਮਣੇ ਕਤਲ ਹੋਇਆ, ਆਪ ਗੋਲੀ ਮਾਰ ਕੇ ਮਰਿਆ ਉਹ ਸੰਜੇ ਪੋਬਲੀ ਦਾ ਮੁੰਡਾ। ਉਹਦੇ ਵਾਸਤੇ ਇਕੱਠਾ ਕੀਤਾ ਸੀ ਨਾ। ਇਹ ਇਦਾਂ ਹੋਣਾ ਆ, ਜਿਹਨੇ ਬੁਰਾ ਬੀਜਣਾ ਉਹਨੂੰ ਬੁਰਾ ਹੀ ਫਲ ਵੱਢਣਾ ਪੈਣਾ। ਮੈਂ ਬੇਨਤੀ ਕਰ ਰਿਹਾ ਸੀ, ਇੱਕ ਕਵਿਤਾ ਸੰਤਾਂ ਦੀ ਵੀ ਅੱਜ ਜਨਮ ਦਿਹਾੜਾ ਹੈ, ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ। ਬੜੀ ਵੱਡੀ ਤਾਦਾਦ ਵਿੱਚ ਅੱਜ ਰੋਡੇ ਨਗਰ ਵਿੱਚ ਬਹੁਤ ਵੱਡਾ ਗੁਰਮਤਿ ਸਮਾਗਮ ਉੱਥੇ ਆ ਸੰਤਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ। ਤੇ ਆਓ ਇੱਕ ਉਹ ਕਵਿਤਾ ਕਹਿਣੀ ਆ, ਇੱਕ ਹੁਣ ਇਸ ਪ੍ਰਸੰਗ ਚੋਂ ਕਹਿ ਲਈਏ, ਮਗਰ ਜਥਾ ਚੜ੍ਹਦੀ ਕਲਾ ਦਾ ਆਉਣ ਵਾਲਾ ਹੈ। ਸਰਦਾਰ ਤਾਰੂ ਸਿੰਘ ਨੂੰ ਕਹਿਣ ਲੱਗਾ, ਉਹ ਤਾਰੂ ਸਿੰਘਾ, ਮੌਤ ਦੂਰੋਂ ਜਿੰਨੀ ਚੰਗੀ ਪ੍ਰਤੀਤ ਹੁੰਦੀ ਆ, ਨੇੜੇ ਆਉਣ ਤੇ ਉਨੀ ਡਰਾਉਣੀ ਤੇ ਭਿਆਨਕ ਹੋ ਜਾਂਦੀ ਆ। ਸਰਦਾਰ ਤਾਰੂ ਸਿੰਘ ਨੇ ਆਖਿਆ, ਜ਼ਕਰੀਆ ਖਾਨ, ਪਲ ਪਲ ਪਿੱਛੋਂ ਮੌਤ ਮੌਤ ਕਹਿ ਕੇ ਤੇਰੇ ਡਰਾਵੇ ਸਾਨੂੰ ਕੀ ਕਹਿੰਦੇ ਆ ਓਏ?
ਜਿਹੜਾ ਤੇਰੀ ਪਟਾਰੀ ਵਿੱਚ ਵੱਡੇ ਤੋਂ ਵੱਡਾ, ਭਿਆਨਕ ਤੋਂ ਭਿਆਨਕ ਮੌਤ ਦਾ ਰੂਪ ਕੱਢ ਲੈ। ਅਗਲੇ ਸਿੰਘਾਂ ਤੇ ਕਿਹੜੀ ਤੂੰ ਕਸਰ ਛੱਡੀ ਓਏ? ਖਾਲਸਾ ਤਿਆਰ ਬਰ ਤਿਆਰ ਹੈ। ਇਹ ਤੇਰਾ ਖਾਮ ਖਿਆਲ ਹੈ ਕਿ ਮੌਤ ਤੋਂ ਡਰਦਾ ਸਰਦਾਰ ਤਾਰੂ ਸਿੰਘ ਧਰਮ ਛੱਡ ਦੂਗਾ, ਸਿੱਖੀ ਛੱਡ ਦੂਗਾ? ਕਦਾਚਿਤ ਨਹੀਂ। ਉਹ ਤੂੰ ਤੇ ਤੇਰੀ ਦੁਨੀਆ, ਤੂੰ ਤੇਰੀ ਕਚਹਿਰੀ ਤੇ ਦੁਨੀਆ ਵੇਖੇਗੀ ਇਸ ਪਰਖ ਵਿੱਚ ਕੌਣ ਪੂਰਾ ਉਤਰਦਾ ਹੈ। ਜ਼ਬਰ ਤੇ ਸਬਰ ਦਾ ਮੁਕਾਬਲਾ ਹੈ। ਚਰਖੀ ਤੇ ਚਾੜ੍ਹ ਦਿੱਤਾ ਗਿਆ ਸਰਦਾਰ ਤਾਰੂ ਸਿੰਘ ਨੂੰ। ਜਦੋਂ ਬੇਹੋਸ਼ ਹੋਏ ਸਿੰਘ ਸਾਹਿਬ ਲਾਹੇ ਗਏ, ਬੰਦੀਖਾਨੇ ਪਹੁੰਚਾ ਦਿੱਤੇ ਗਏ, ਨਾਲ ਹੀ ਆਰਡਰ ਦੇ ਦਿੱਤਾ ਜਦੋਂ ਹੋਸ਼ ਆਉਂਦੀ ਕੱਲ ਫੇਰ ਇੱਥੇ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇ। ਅਗਲੇ ਦਿਨ ਫੇਰ ਸਰਦਾਰ ਤਾਰੂ ਸਿੰਘ ਨੂੰ, ਤੇ ਲੋਕ ਸੋਚਦੇ ਸੀ ਹੱਡ ਕੜਕਾ ਦਿੱਤੇ ਗਏ ਆ, ਰੂੰ ਦੇ ਵਾਂਗ ਸਰੀਰ ਪਿੰਜਤਾ ਆ, ਰੂੰ ਦੇ ਫੰਬਿਆਂ ਵਾਂਗ ਉਹ ਤੁੰਬੇ ਤੁੰਬੇ ਸਰੀਰ ਦੇ ਲਹੂ ਦੇ ਤੇ ਬੋਟੀਆਂ ਦੇ ਉੜੇ ਆ, ਇਹ ਜਿਉਂਦਾ ਰਹੇਗਾ ਜੇ ਸਿੰਘ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਅਜੇ ਕਰੜੀ ਅਜਮਾਇਸ਼ ਬਾਕੀ ਸੀ। ਅਗਲੇ ਦਿਨ ਫੇਰ ਪੇਸ਼ ਕੀਤਾ ਹੈ। ਸਿੰਘ ਸਾਹਿਬ ਨੇ ਫਤਿਹ ਬੁਲਾਈ ਆ ਕਚਹਿਰੀ ਵਿੱਚ। ਜ਼ਕਰੀਆ ਖਾਨ ਕਹਿੰਦਾ, ਤਾਰੂ ਸਿੰਘ ਆਇਆ ਕੁਝ ਸਿੱਖੀ ਦਾ ਮਜ਼ਾ? ਸਰਦਾਰ ਤਾਰੂ ਸਿੰਘ ਨੇ ਆਪਣੇ ਕੇਸਾਂ ਨੂੰ ਸਵਾਰਦਿਆਂ ਆਖਿਆ, ਉਹ ਜ਼ਕਰੀਆ ਖਾਨ, ਮੈਨੂੰ ਤੇ ਇਸੇ ਵਿੱਚ ਮਜ਼ਾ ਹੈ ਕਿ ਮੇਰੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਰਹੀ ਹੈ, ਤੇ ਪਰ ਇਸ ਮਜ਼ੇ ਨੂੰ ਕੋਈ ਆਸ਼ਿਕ ਸਾਧਕ ਹੀ ਜਾਣ ਸਕਦਾ ਆ। ਉਹ ਸ਼ਮਾ ਤੇ ਪਰਵਾਨੇ ਦੇ ਪਰ ਸੜਨ ਦੇ ਸਵਾਦ ਦਾ ਮੱਖੀਆਂ ਨੂੰ ਕੀ ਪਤਾ ਹੀ। ਉਹ ਜੇ ਆਨੰਦ ਲੈਣਾ ਤੇ ਯਰਾ ਕਾਬ ਚੜ ਕੇ ਵੇਖਾਂ ਤੇ ਅੱਗ ਲੱਗ ਉੱਠੀ। ਹੱਤਕ ਭਰਪੂਰ ਪਰੇ ਸ਼ਬਦ ਸੁਣ ਕੇ ਕਹਿੰਦਾ, ਲਿਆਓ ਨਾਈ ਨੂੰ ਸੱਦ ਕੇ, ਜਿਹੜੇ ਕੇਸਾਂ ਦਾ ਮਾਣ ਕਰਦਾ ਮੈਂ ਵੇਖੂੰ ਕਿਵੇਂ ਦੀ ਕੇਸ ਸਵਾਸਾਂ ਨਾਲ ਸਿੱਖੀ ਨਿਭਦੀ ਆ, ਮੈਂ ਇਹਦੇ ਰੋਲ ਦੂੰ ਕੇਸ ਕੱਟ ਕੇ ਪੈਰਾਂ ਵਿੱਚ। ਸਰਦਾਰ ਤਾਰੂ ਸਿੰਘ ਨੇ ਆਖਿਆ, ਜ਼ਕਰੀਆ ਖਾਨ, ਜੇ ਮੇਰੇ ਗੁਰੂ ਨੂੰ ਮਨਜ਼ੂਰ ਹੋਇਆ ਸਿੱਖੀ ਤੇ ਨਿਭੇਗੀ ਕੇਸਾਂ ਸਮਾਸਾਂ ਸਮਾਤ ਸਾਥ, ਪਰ ਤੈਨੂੰ ਸਿੰਘ ਦੀ ਜੁੱਤੀ ਅੱਗੇ ਲੱਗ ਕੇ ਨਰਕਾਂ ਨੂੰ ਜਾਣਾ ਪਵੇਗਾ। ਬਚਨ ਕੀਤਾ ਹੈ, ਸਿੱਖੀ ਤੇ ਨਿਭੇਗੀ ਕਲਗੀਆਂ ਵਾਲੇ ਦੀ ਆ, ਪਰ ਤੈਨੂੰ ਸਿੰਘ ਦੇ ਜੁੱਤੀ ਅੱਗੇ ਲੱਗ ਕੇ ਨਰਕਾਂ ਨੂੰ ਜਾਣਾ ਪਵੇਗਾ। ਨਾਈ ਆ ਗਿਆ, ਬੜੇ ਰਗੜੇ ਮਾਰੇ ਕੈਂਚੀ ਦੇ ਨਾਲ, ਕੇਸ ਨਹੀਂ ਕੱਟੇ ਗਏ। ਜਿਹੜੇ ਬੇਪ੍ਰਤੀਤੇ ਹੁੰਦੇ ਇੱਥੇ ਆਣ ਕੇ ਵੀ ਗੋਲ ਹੋ ਜਾਂਦੇ ਆ। ਕੇਸ ਨਹੀਂ ਕੱਟੇ ਗਏ ਖਾਲਸਾ ਜੀ, ਕੈਂਚੀ ਨੇ ਜ਼ੋਰ ਲਾ ਲਿਆ ਨਾਈ ਨੇ। ਇਹਨੇ ਆਖਿਆ, ਲਿਆਓ ਮੋਚੀ ਨੂੰ, ਐਸੇ ਢੰਗ ਨਾਲ ਕੇਸ ਉਤਾਰਾਂਗਾ ਜਿਹੜੇ ਮੁੜ ਕੇ ਉਗ ਹੀ ਨਾ ਸਕਣਗੇ। ਮੋਚੀ ਆ ਗਿਆ, ਸਿੰਘ ਸਾਹਿਬ ਬੈਠੇ ਨੇ ਕਚਹਿਰੀ ਵਿੱਚ।
ਚੌਂਕੜਾ ਮਾਰਿਆ ਹੋਇਆ ਤੇ ਮੋਚੀ ਰੰਬੀ ਲੈ ਕੇ ਆ ਗਿਆ ਤਿੱਖੀ ਕਰਕੇ, ਤੇ ਇਹਦੇ ਨੌਕਰ ਸਿਪਾਹੀ ਰੱਸੇ ਲੈ ਕੇ ਤੇ ਸਰਦਾਰ ਤਾਰੂ ਸਿੰਘ ਦੀਆਂ ਬਾਹਾਂ ਬੰਨਣ ਲੱਗੇ। ਤੇ ਸਰਦਾਰ ਤਾਰੂ ਸਿੰਘ ਕਹਿੰਦਾ, ਇਹ ਕੀ ਕਰਨ ਲੱਗੇ? ਇਤਰਾਜ਼ ਕੀਤਾ, ਤੇਰਾ ਖੋਪਰਾ ਲਾਹੁਣਾ, ਤੈਨੂੰ ਦਰਦ ਹੋਣੀ ਆ, ਤੂੰ ਤੜਫਣਾ ਆ, ਮੋਚੀ ਦੇ ਕੰਮ ਵਿੱਚ ਵਿਘਨ ਪੈਣਾ ਤੇ ਸਮਾਂ ਜ਼ਿਆਦਾ ਲੱਗਣਾ, ਤਾਂ ਤੈਨੂੰ ਬੰਨਣ ਲੱਗੇ। ਉਹਨੇ ਆਖਿਆ, ਓਏ ਮੈਂ ਕੋਈ ਬੱਕਰੀ ਭੇਡ ਨਹੀਂ ਜਿਹਨੂੰ ਨੱਪਣਾ ਘੁੱਟਣਾ ਤੁਹਾਡੇ ਵਾਸਤੇ ਜ਼ਰੂਰੀ ਆ, ਮੈਂ ਕਲਗੀਆਂ ਵਾਲੇ ਦਾ ਸਿੰਘ ਆ, ਤੁਸੀਂ ਜਿਵੇਂ ਮਰਜ਼ੀ ਰੰਬੀ ਚਲਵਾਓ, ਮੈਂ ਤੜਫਣ ਦੀ ਤੇ ਗੱਲ ਵੱਖਰੀ ਸੀ ਵੀ ਨਹੀਂ ਕਰਾਂਗਾ। ਇਹ ਦਰਦ ਹੋਊਗੀ ਤੁਹਾਨੂੰ, ਤੁਹਾਡੇ ਜ਼ਕਰੀਆ ਖਾਨ ਨੂੰ। ਉਹ ਜੇ ਤੁਸੀਂ ਮੈਨੂੰ ਬੰਨ ਕੇ ਖੋਪਰਾ ਲਾ ਦਿੱਤਾ ਤੇ ਕੁਰਬਾਨੀ ਕਾਹਦੀ ਓਏ, ਮੈਂ ਆਪਣੇ ਪਿਆਰੇ ਤੋਂ ਸ਼ਹੀਦ ਹੋਣ ਲੱਗਾ। ਕਰੋ ਤੁਸੀਂ ਆਪਣਾ ਕੰਮ, ਮੈਨੂੰ ਆਪਣਾ ਕਰਨ ਦਿਓ। ਜਪਜੀ ਸਾਹਿਬ ਦਾ ਪਾਠ ਕੀਤਾ ਸਿੰਘ ਸਾਹਿਬ ਨੇ, ਮੋਚੀ ਸਾਹਮਣੇ ਬਹਿ ਗਿਆ। ਸਰਦਾਰ ਤਾਰੂ ਸਿੰਘ ਨੇ ਆਪ ਪਿੱਛੇ ਆ ਬਾਹਾਂ ਕੜਾ ਕੇ ਨਾ ਹੱਥ ਪਿੱਛੇ ਜ਼ਮੀਨ ਨਾਲ ਲਾ ਲੇ। ਕਿਸਾਨ ਲੋਕ ਵਾਂ, ਆਪਾਂ ਜਾਣਦੇ ਆ, ਜਦੋਂ ਕਿੱਲ ਠੋਕਣਾ ਹੋਵੇ ਗਾਲੇ ਪਾਸੇ ਕੋਈ ਸਹਾਰਾ ਦੇਣਾ ਪੈਂਦਾ ਹੈ ਕਿ ਕਿੱਲ ਸੌਖਾ ਠੋਕ ਜੇ। ਇਹ ਇਸੇ ਕਰਕੇ ਇਹਨੂੰ ਟੱਗ ਕਹਿੰਦੇ ਆ। ਜ਼ਿਮੀਂਦਾਰ ਲੋਕ ਤੇ ਮਿਸਤਰੀ ਲੋਕ ਆਪਾਂ ਜਾਣਦੇ ਆ, ਜ਼ਿਮੀਂਦਾਰ ਉਹ ਐਨ ਅਕੜਾ ਲੀਆਂ ਬਾਹਾਂ ਵੀ ਮੋਚੀ ਨੂੰ ਕੋਈ ਵਿਘਨ ਨਾ ਪਵੇ, ਅਕੜਾ ਲਿਆ ਸਰੀਰ। ਮੋਚੀ ਨੇ ਇੱਥੇ ਵਾਲਾਂ ਦੀ ਪਾਲ ਤੋਂ ਥੱਲੇ ਰੱਖ ਕੇ ਨਾ ਰੰਬੀ ਵਾਹ ਵਾਹ ਹਥੌੜੀ ਦੇ ਨਾਲ ਸੱਟ ਮਾਰੀ ਆ, ਧਸਾ ਦਿੱਤੀ ਰੰਬੀ ਸਰਦਾਰ ਤਾਰੂ ਸਿੰਘ ਦੇ ਮੱਥੇ ਦੇ ਵਿੱਚ। ਜਦੋਂ ਪੁੱਟੀ ਆ ਲਹੂ ਤੇ ਤਤੀਰੀਆਂ ਵਗਤਰੀਆਂ ਬੋਟੀਆਂ ਦੀਆਂ, ਫਿਰ ਇੱਧਰ ਕਚਰ ਕਚਰ ਕਰਦਾ ਟੱਕ ਲਾਉਂਦਾ ਪਿਛਲੇ ਪਾਸੇ ਤੱਕ ਪਹੁੰਚ ਗਿਆ ਹੈ। ਇਹਦੇ ਹੱਥ ਖੂਨ ਦੇ ਨਾਲ ਲੱਤ ਪੱਤ ਹੋਏ ਨੇ, ਰੰਬੀ ਖੂਨ ਦੇ ਨਾਲ ਭਿੱਜੀ ਆ ਬੋਟੀਆਂ ਦੇ ਨਾਲ। ਫਿਰ ਦੂਜੇ ਬੰਨੇ ਆ ਗਿਆ, ਇਧਰੋਂ ਫੇਰ ਲਾਉਂਦਾ ਲਾਉਂਦਾ ਪਿੱਛੇ ਲੈ ਗਿਆ। ਹੁਣ ਇਹਨੇ ਰੰਬੀ ਦਾ ਮੂੰਹ ਸਾਫ਼ ਕਰਕੇ ਕਰਾਂ ਤਿੱਖੀ ਕੀਤੀ ਆ, ਪਿਛਲਾ ਹਿੱਸਾ ਜੇ ਨਾਲ ਹੀ ਜੁੜਿਆ ਹੈ, ਇਹਨੂੰ ਲਾਉਣ ਵਾਸਤੇ ਕਰਕੇ ਰੰਬੀ ਤਿੱਖੀ। ਲੋਕ ਤਰਾਹਮਾਨ ਤਰਾਹਮਾਨ ਕਰ ਰਹੇ ਸਨ, ਓਏ ਸਿੰਘ ਇਹ ਪੀੜ ਇੰਨੀ ਕਿੱਦਾਂ ਜਰੀ ਜਾ ਰਿਹਾ ਹੈ। ਕੋਈ ਤੇ ਲੋਕ ਇਹ ਖੂਨੀ ਨਜ਼ਾਰਾ ਵੇਖ ਨਾ ਸਕੇ, ਉਥੋਂ ਲਾਂਭੇ ਹੋ ਗਏ। ਕੁਝ ਜੀਭ ਦੰਦਾਂ ਥੱਲੇ ਕਸੀਸ ਵੱਟੀ ਅਜੇ ਹੋਰ ਵੇਖਣ ਵਾਸਤੇ ਵੀ ਇਦੋਂ ਗਾਂਹ ਕੀ ਹੁੰਦਾ, ਉੱਥੇ ਖੜੇ ਸਨ। ਇਹਨੇ ਮਗਰਲੇ ਬੰਨੇ ਆਣ ਕੇ ਕਰਕੇ ਰੰਬੀ ਤਿੱਖੀ ਇੱਕ ਵਾਰਾਂ ਰੰਬੀ ਨਾਲ ਜ਼ੋਰ ਨਾ ਮਾਰਿਆ ਝਟਕਾ ਤੇ ਲਾ ਦਿੱਤੀ ਆ ਮਗਰਲੇ ਪਾਸਿਓਂ ਵੀ, ਤੇ ਖੱਬੇ ਹੱਥ ਨਾਲ ਕੇਸਾਂ ਤੋਂ ਫੜ ਕੇ ਖੋਪਰਾ ਤਾਂ ਉਤਾਰਤਾ, ਤਾਂ ਚੁੱਕ ਲਿਆ। ਪਹਿਲਾਂ ਸਿੰਘ ਸਾਹਿਬ ਵੱਲ ਵੇਖਿਆ, ਫਿਰ ਜ਼ਕਰੀਆ ਖਾਨ ਵੱਲ ਵੇਖਿਆ ਵੀ ਹੁਕਮ ਦੀ ਤਮੀਲ ਵਿੱਚ ਕੋਈ ਕਸਰ ਨਹੀਂ ਰਹਿ ਗਈ। ਜ਼ਕਰੀਆ ਖਾਨ ਨੇ ਸਿਰ ਹਿਲਾ ਕੇ ਹੁਕਮ ਦੀ ਤਮੀਲ ਦੀ ਪੂਰਤੀ ਵਾਸਤੇ ਸ਼ਬਾਸ਼ ਦਿੱਤੀ ਆ, ਇਸ਼ਾਰਾ ਪਾ ਕੇ ਸਿੰਘ ਸਾਹਿਬ ਦੇ ਗਾਲੇ ਪਾਸੇ ਰੱਖ ਦਿੱਤੀ ਆ ਖੋਪਰੀ।
ਤੇ ਸਿੰਘ ਸਾਹਿਬ ਦੇ ਦਾੜਾ ਵੀ ਭਿੱਜਾ ਹੈ, ਖੂਨ ਦੇ ਨਾਲ ਸਰੀਰ ਭਿੱਜਾ ਹੈ। ਜਿੱਥੇ ਬੈਠੇ ਆ ਚੌਂਕੜਾ ਮਾਰ ਕੇ, ਬਾਹਾਂ ਹੱਥ ਪਿੱਛੇ ਲਾ ਕੇ, ਉਹ ਛੱਪੜ ਲੱਗਾ ਹੈ ਖੂਨ ਦਾ, ਉਹਦੇ ਵਿੱਚ ਬੈਠੇ ਆ। ਤੇ ਸਰਦਾਰ ਤਾਰੂ ਸਿੰਘ ਨੇ ਭਿੱਜੀਆਂ ਹੋਈਆਂ ਖੂਨ ਦੇ ਨਾਲ ਅੱਖਾਂ ਇਹ ਜ਼ਕਰੀਆ ਖਾਨ ਵੱਲ ਤੱਕਿਆ, ਆਖਿਆ ਜ਼ਕਰੀਆ ਖਾਨ, ਜੇ ਕੋਈ ਅਰਮਾਨ ਜੇ ਅਧੂਰਾ ਰਹਿ ਗਿਆ ਤੇ ਪੂਰਾ ਕਰ ਲਾ, ਸਿੰਘ ਸਾਹਿਬ ਹਾਜ਼ਰ ਆ। ਜੇ ਕੋਈ ਹੋਰ ਤੇਰਾ ਤਸੀਹਾ ਦੇਣ ਵਾਲਾ ਰਹਿ ਗਿਆ ਤੇ ਪੂਰਾ ਕਰ ਲਾ। ਕੁਝ ਨਹੀਂ ਬੋਲ ਸਕਿਆ। ਕੁਝ ਸਮੇਂ ਤੋਂ ਬਾਅਦ ਭਾਈ ਤਾਰੂ ਸਿੰਘ ਬੇਹੋਸ਼ ਹੋ ਕੇ ਉਸੇ ਛੱਪੜ ਵਿੱਚ ਡਿੱਗ ਪਿਆ। ਇਹਨੇ ਹੁਕਮ ਕੀਤਾ ਜਿਹੜੀ ਚਾਰ ਚਫੇਰੇ ਖਾਈ ਆ ਉਹਦੇ ਵਿੱਚ ਸਟਾ ਦਿੱਤਾ ਜਾਵੇ ਤਾਰੂ ਸਿੰਘ ਨੂੰ। ਇਹਨਾਂ ਨੇ ਚੁੱਕ ਕੇ ਉਹ ਖਾਈ ਵਿੱਚ ਸੁੱਟ ਦਿੱਤਾ ਹੈ। ਇਹ ਹੁਣ ਸਮੇਂ ਤੋਂ ਪਹਿਲਾਂ ਕਚਹਿਰੀ ਬਰਖਾਸਤ ਕਰਕੇ ਆਪਣੇ ਵਜ਼ੀਰਾਂ, ਅਮੀਰਾਂ, ਛੋਟੇ ਵੱਡੇ ਅਫਸਰਾਂ ਦੇ ਨਾਲ ਤੁਰਿਆ ਹੈ ਤੇ ਤੋਰ ਬੜੀ ਆਪਣੇ ਵੱਲੋਂ ਲੋਕਾਂ ਨੂੰ ਦੱਸਣ ਵਾਸਤੇ ਵੀ ਮੈਂ ਅੱਜ ਇਸਲਾਮ ਦੀ ਬੜੀ ਵੱਡੀ ਸੇਵਾ ਕੀਤੀ ਆ, ਪਰ ਤੇਜ਼ ਦਿਮਾਗ ਵਾਲੇ ਜਾਣਗੇ ਅੱਜ ਜ਼ਕਰੀਆ ਖਾਨ ਦੀ ਆਤਮਾ ਪਾਪਾਂ ਦੇ ਪਹਾੜ ਥੱਲੇ ਦੱਬੀ ਗਈ ਆ। ਤਸੀਹੇ ਦੇਣ ਵਾਲੀ ਤੇ ਅੱਗੇ ਵੀ ਕੋਈ ਕਸਰ ਨਹੀਂ ਛੱਡੀ ਅੱਜ, ਪਰ ਇਹਨੇ ਅਖੀਰ ਕਰ ਦਿੱਤੀ ਆ। ਘਰ ਨੂੰ ਚਲਾ ਗਿਆ ਹੈ, ਬੰਨ ਪੈ ਗਿਆ ਹੈ। ਉਹਨੇ ਪਰਮੇਸ਼ਰ ਨੇ ਹੁਣ ਹੁਕਮ, ਉਹ ਸਿੰਘ ਦੇ ਬਚਨ ਪੂਰੇ ਹੋਣ ਲੱਗੇ ਆ, ਇਨਸਾਫ ਦੇ ਹੁਕਮ ਜਾਰੀ ਕਰ ਦਿੱਤੇ। ਪਿਸ਼ਾਬ ਦਾ ਬੰਨ ਪੈ ਗਿਆ, ਬੜੇ ਦਵਾਵਾਂ ਕੀਤੀਆਂ, ਵੈਦ ਲਿਆਂਦੇ ਗਏ ਪਹਿਲਾਂ, ਬੜੇ ਜ਼ੋਰ ਲਾਏ, ਚਾਰੇ ਕੀਤੇ ਗਏ, ਕੋਈ ਅਸਰ ਨਹੀਂ। ਫੇਰ ਮਲਾਣੇ ਮੁੱਲਾ ਕਾਜੀ ਇਹਨਾਂ ਨੇ ਦੁਆਵਾਂ ਕੀਤੀਆਂ, ਜਿਹਨੂੰ ਆਪਾਂ ਅਰਦਾਸ ਕਹਿੰਦੇ ਆ। ਫਿਰ ਕੁਰਾਨ ਸ਼ਰੀਫ ਦੇ ਨਾਲ ਝੱਲ ਮਾਰੀ ਗਈ, ਦਮ ਕੀਤੇ ਗਏ, ਪਾਠ ਕੀਤੇ ਗਏ, ਕੋਈ ਅਸਰ ਨਹੀਂ। ਫਿਰ ਸਿਆਣਿਆਂ ਨੇ ਆਖਿਆ, ਓਏ ਤਾਰੂ ਸਿੰਘ ਨੇ ਆਖਿਆ ਸੀ ਕੁਝ? ਉਹਨੇ ਆਖਿਆ ਸੀ। ਕੀ ਆਖਿਆ ਸੀ? ਸਿੰਘ ਦੇ ਜੁੱਤੀ ਅੱਗੇ ਲਾ ਕੇ ਜਾਣਾ ਪਵੇਗਾ। ਉਹਦੇ ਫਿਰ ਵਜਨ ਹੋਣਾ ਜੇ ਪੂਰਾ। ਸ਼ਬੇਗ ਸਿੰਘ ਨੂੰ ਸੱਦਿਆ ਗਿਆ। ਸਰਦਾਰ ਸ਼ਬੇਗ ਸਿੰਘ ਨੂੰ ਤਰਲੇ ਕਰ ਕਰ ਕਹਿੰਦਾ, ਮੈਨੂੰ ਬਖਸ਼ਾ ਦਿਓ, ਬੁਰਾ ਕੀਤਾ ਤੇ ਫਲ ਲੱਗਾ ਜੇ ਭੁਗਤਣਾ। ਸਰਦਾਰ ਸ਼ਬੇਗ ਸਿੰਘ ਨੂੰ ਬੇਨਤੀਆਂ ਕਰਕੇ, ਮਿੰਨਤਾਂ ਕਰਕੇ, ਤਾਰੂ ਸਿੰਘ ਨੂੰ ਆਖੋ ਮੇਰੀ ਬੇਨਤੀ ਕਰੋ। ਸਰਦਾਰ ਤਾਰੂ ਸਿੰਘ ਦੇ ਕੋਲ ਗਿਆ। ਰਾਮਗੜੀਏ ਸਿੰਘਾਂ ਨੇ ਉਸ ਖਾਈ ਵਿੱਚੋਂ ਚੁੱਕ ਕੇ ਮਿਲ ਮਿਲਾ ਕੇ ਧਰਮਸ਼ਾਲਾ ਵਿੱਚ ਲੈ ਗਏ ਸੀ। ਵੈਦਾਂ ਦੇ ਨਾਲ ਰਾਬਤਾ ਕਾਇਮ ਕੀਤਾ, ਪਰ ਜ਼ਕਰੀਆ ਖਾਨ ਤੋਂ ਡਰਦਾ ਕੋਈ ਵੈਦ ਅੱਗੇ ਨਾ ਆਇਆ। ਇਹਨਾਂ ਨੇ ਗਰਮ ਪਾਣੀ ਵਿੱਚ ਨਿੰਮ ਦੇ ਪੱਤੇ ਪਾ ਕੇ ਸੀਸ ਧੋਤਾ ਏ, ਉੱਤੋਂ ਖੋਪਰਾ ਲੱਥਾ ਹੋਇਆ ਏ, ਫੇਰ ਕੜਾਹ ਪ੍ਰਸ਼ਾਦ ਬੰਨਿਆ। ਇਸ ਤਰ੍ਹਾਂ ਦੇ ਯਤਨ ਕੀਤੇ। ਚੌਂਕੜੇ ਵਿੱਚ ਹੈ ਸਿੰਘ ਸਾਹਿਬ, ਹੁਣ ਹੋਸ਼ ਵਿੱਚ ਹੈ। ਤੇ ਸ਼ਬੇਗ ਸਿੰਘ ਨੇ ਜਾ ਕੇ ਸਾਰਾ ਮਾਜਰਾ ਦੱਸਿਆ। ਭਾਈ ਤਾਰੂ ਸਿੰਘ ਕਹਿਣ ਲੱਗੇ, ਤੁਸੀਂ ਗੁਰਮੁਖ ਸਿੰਘ ਇੱਕ ਦੁਸ਼ਟ ਦੇ ਸਿਫਾਰਸ਼ੇ ਆਏ ਹੋ। ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਮਿੰਨਤਾਂ ਬੜੀਆਂ ਕਰਦਾ ਵਾ ਤੇ ਖਾਲਸਾ ਬਖਸ਼ਣ ਯੋਗ ਆ। ਉਹ ਕਹਿੰਦੇ ਬਚਨ ਨਿਕਲ ਗਏ ਆ, ਇਹ ਵਾਪਸ ਨਹੀਂ ਹੋ ਸਕਦੇ। ਇੱਕ ਗੱਲ ਜ਼ਰੂਰ ਆ ਵੀ ਗੁਰੂ ਕੇ ਖਾਲਸੇ ਨੂੰ ਜਾ ਕੇ ਬੇਨਤੀ ਕਰ ਲਓ, ਸ਼ਾਇਦ ਕੋਈ ਇਹਦੇ ਵਿੱਚ ਥੋੜੀ ਬਾੜੀ ਰਾਏ ਮਿਲ ਜੇ।
ਗੁਰੂ ਕੇ ਖਾਲਸੇ ਕੋਲ ਗਏ ਆ, ਮੈਂ ਛੇਤੀ ਗੱਲ ਕਰਾਂ, ਉਹਨਾਂ ਨੂੰ ਸਾਰੀ ਜਾ ਕੇ ਕਹਾਣੀ ਦੱਸੀ ਆ। ਉਹਨਾਂ ਆਖਿਆ ਵੀ ਜਿਹੜੇ ਸਿੰਘਾਂ ਨੇ ਮਨਾਰ ਸਿਰਾਂ ਦੇ ਨਾਲ ਮਨਾਰ ਬਣਾਏ ਆ, ਉਹਨਾਂ ਦੇ ਸੰਸਕਾਰ ਕੀਤੇ ਜਾਣ, ਚਰਖੜੀਆਂ ਪੁੱਟ ਦਿੱਤੀਆਂ ਜਾਣ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਸਿੰਘ ਸਾਹਿਬ ਦਾ ਜੋੜਾ ਲੈ ਜਾਓ, ਉਹਦੇ ਸਿਰ ਵਿੱਚ ਮਾਰੋ, ਥੋੜਾ ਥੋੜਾ ਪਿਸ਼ਾਬ, ਥੋੜੀ ਰਾਹਤ ਮਿਲੇਗੀ। ਆਓ ਜਰਾ ਤੱਕੀਏ। ਇਸੇ ਤਰ੍ਹਾਂ ਕੀਤਾ ਗਿਆ। ਇਹਨਾਂ ਨੇ ਕੱਪੜੇ ਦੇ ਵਿੱਚ ਵਲੇਟ ਕੇ ਤੇ ਜੋੜਾ ਮਾਰਦੇ ਆ, ਛਿੱਤਰ ਮਾਰਦੇ ਸਿਰ 'ਚ, ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦਾ ਮੈਂ ਮਰ ਗਿਆ ਜੇ, ਕੋਈ ਅਸਰ ਨਹੀਂ। ਲਾਗੋਂ ਇੱਕ ਨੇ ਆਖਿਆ ਇਹਦਾ ਉੱਤੋਂ ਕੱਪੜਾ ਲਾਂਭੇ ਕਰੋ ਤੇ ਇਹਦੇ ਸਿਰ 'ਚ ਮਾਰੋ ਘੱਪ ਘੱਪ, ਫੇਰ ਇਹਨੂੰ ਥੋੜਾ ਬੜਾ ਅਸਰ ਹੋਣਾ ਹੈ। ਹੁਣ ਲਾਹ ਕੇ ਕੱਪੜਾ ਤੇ ਜਰਾ ਤੱਕੀਏ ਹਾਂ, ਬਾਈ ਦਿਨ ਕਿਵੇਂ ਛਿੱਤਰ ਖਾਂਦਾ ਸਿੰਘ ਦੇ ਅੱਗੇ ਆ।
ਅੱਖਾਂ ਖੁੱਲੀਆਂ ਸਿੰਘ ਨੇ ਦਿੱਤਾ ਜਕਾਰਾ ਛੱਡ, ਸੁਣ ਸੂਬਿਆ ਗੱਲ ਖਾਲਸੇ ਵੱਟ ਦੇਣਗੇ ਕੱਢ।
ਬੋਲਿਆ ਅੱਖਾਂ ਤਾੜ ਕੇ ਫੇਰ ਜ਼ਕਰੀਆ ਖਾਨ, ਅਜੇ ਵੀ ਮਾਫੀ ਮੰਗ ਲੈ ਬਖਸ਼ ਦਿਆਂਗਾ ਜਾਨ।
ਅੱਖਾਂ ਖੁੱਲੀਆਂ ਸਿੰਘ ਨੇ ਦਿੱਤਾ ਜਕਾਰਾ ਛੱਡ, ਸੁਣ ਸੂਬਿਆ ਗੱਲ ਖਾਲਸੇ ਵੱਟ ਦੇਣਗੇ ਕੱਢ।
ਬੋਲਿਆ ਅੱਖਾਂ ਤਾੜ ਕੇ ਫੇਰ ਜ਼ਕਰੀਆ ਖਾਨ, ਅਜੇ ਵੀ ਮਾਫੀ ਮੰਗ ਲੈ ਬਖਸ਼ ਦਿਆਂਗਾ ਜਾਨ।
ਸ਼ੁਰੂ ਤੋਂ ਕਰਦਾ ਆ ਰਿਹਾ ਇਨ ਕੇਸਾਂ ਦਾ ਮਾਣ, ਕੁੱਲ ਹਮਾਇਤੀ ਸੱਦ ਲੈ ਸਮਝ ਤੇ ਵਕਤ ਪਛਾਣ।
ਫਿਰ ਮੋਚੀ ਨੂੰ ਸੱਦ ਕੇ ਫਿਰ ਮੋਚੀ ਨੂੰ ਸੱਦ ਕੇ ਆਖਿਆ ਕੱਟ ਦੇ ਕੇਸ, ਸਾਰੇ ਜੱਗ ਦੇ ਵੇਂਦਿਆਂ ਬਦਲ ਦਿਆਂਗਾ ਭੇਸ।
ਚਰਖੀ ਦਾ ਵੀ ਚੱਖ ਲਿਆ ਆਕੜ ਕਰਕੇ ਸਾਧ, ਹੁਣ ਨਾ ਚਾਹੁੰਦਾ ਮੰਗ ਲੈ ਪੂਰੀ ਕਰਾਂ ਮੁਰਾਦ।
ਮੋਚੀ ਕੈਂਚੀ ਸਵਾਰਦਾ ਵਧਿਆ ਸਿੰਘ ਦੇ ਵੱਲ, ਤਾਰੂ ਸਿੰਘ ਕੇ ਸੂਬਿਆ ਯਾਦ ਰੱਖੀ ਇਹ ਗੱਲ।
ਆ ਵੇਖੀ ਜੋੜਾ ਸਿੰਘ ਦਾ ਕੱਢਦਾ ਤੇਰੇ ਵੱਟ, ਵੇਖੀ ਜੋੜਾ ਸਿੰਘ ਦਾ ਕੱਢਦਾ ਤੇਰੇ ਵੱਟ, ਸੂਬਿਆ ਤੈਥੋਂ ਸਿੰਘ ਦਾ ਰੋਮ ਨਹੀਂ ਹੋਣਾ ਕੱਟ।
ਸੜ ਕੇਸਾਂ ਦੇ ਖੋਪਰੀ ਜਿਸਮੋਂ ਕੀਤੀ ਅੱਡਾ, ਪੂਰੇ ਹੋਣੇ ਸਿੰਘ ਦੇ ਬੋਲ ਦਿੱਤੇ ਜੋ ਛੱਡ।
ਫੇਰ ਜ਼ਕਰੀਆ ਖਾਨ ਦਾ ਹੋ ਗਿਆ ਜਿੱਚ ਸਰੀਰ, ਕੇਲੇ ਵਰਗੇ ਜਿਸਮ ਨੂੰ ਪੱਛਣ ਜੰਡ ਕਰੀਰ।
ਸਫਰ ਮੁੱਕੇ ਨਾ ਜਿੰਦ ਦਾ, ਮੁੱਕਦੀ ਦਿਸੇ ਨਾ ਗੱਲ, ਲਿਖ ਕੇ ਭੇਜੀ ਬੇਨਤੀ ਤਾਰੂ ਸਿੰਘ ਦੇ ਵੱਲ।
ਗੁਰੂ ਰੂਪ ਖਾਲਸਾ, ਗੁਰੂ ਰੂਪ ਹੈ ਖਾਲਸਾ, ਕਰ ਲੋ ਅਰਜ ਕਬੂਲ, ਜੋ ਮੇਰੇ ਵੱਲ ਰਹਿ ਗਿਆ ਕਰਜ਼ਾ ਕਰੋ ਵਸੂਲ।
ਮਤਾ ਸੋਧਿਆ ਖਾਲਸੇ ਲਿਖ ਕੇ ਹੁਕਮ ਅਖੀਰਾ, ਜੁੱਤੀ ਨਾਲ ਬੰਨ ਟੁੱਟੇਗਾ ਕਿਉਂ ਹੋਣਾ ਦਿਲਗੀਰਾ।
ਵੇਖ ਕੇ ਜੋੜਾ ਸਿੰਘ ਦਾ ਗਸ਼ਾਂ ਖਾਨ ਨੂੰ ਪੈਣਾ, ਹੋਰ ਕੋਈ ਸੁਝੇ ਇਲਾਜ ਨਾ ਭਾਣੇ ਮੰਨਣੇ ਪੈਣਾ।
ਪਹਿਲਾ ਛਿੱਤਰ ਵੱਜਦਿਆਂ ਘਟਿਆ ਜਦੋਂ ਕਲੇਸ਼, ਹੋਰ ਮਾਰੀਏ ਜ਼ੋਰ ਸੇ ਦਿੰਦਾ ਹੁਕਮ ਨਰੇਸ਼ਾ।
ਔਰ ਪਾਪੀ ਕੁਰਲਾਉਂਦਾ, ਰਿਆ ਪਾਪੀ ਕੁਰਲਾਉਂਦਾ, ਇੱਕੀ ਬਾਈ ਦਿਨ ਤੀਕ, ਤਾਰੂ ਸਿੰਘ ਵੀ ਸਾਥ ਦੀ ਕਰਦਾ ਪਿਆ ਉਡੀਕ।
ਮਾਰੀ ਉਡਾਰੀ ਉੱਡ ਗਿਆ ਜਦੋਂ ਖਾਨ ਦਾ ਭੌਰਾ, ਖਬਰ ਪੁੱਜੀ ਜਦ ਸਿੰਘ ਨੂੰ, ਸੁਣੋ ਅੱਗੇ ਕਰ ਗੌਰਾ।
ਓ ਜਪਜੀ ਸਾਹਿਬ ਦਾ ਜਾਪ ਕਰ, ਫਿਰ ਕੀਤੀ ਅਰਦਾਸ, ਫੇਰ ਸੂਰਮਾ ਪਹੁੰਚਿਆ ਸਤਿਗੁਰੂ ਜੀ ਦੇ ਪਾਸ।
ਪੜ੍ਹੇ ਜੋ ਕਾਲਜ ਸਿੱਖੀ ਦੇ ਕਦੇ ਨਹੀਂ ਹੁੰਦੇ ਫੇਲਾ, ਪਾਰਾ ਸਾਰਾ ਮਰੇ ਨਾ ਗੰਧਕ ਦਵੇ ਨਾ ਤੇਲਾ।
ਓ ਜੁੜ ਕੇ ਪੈਂਦਾ ਖਾਲਸਾ ਸਿੰਘ ਦੀ ਯਾਦ ਮਨਾਉਣਾ, ਜੁੜ ਕੇ ਪੈਂਦਾ ਖਾਲਸਾ ਸਿੰਘ ਦੀ ਯਾਦ ਮਨਾਉਣਾ, ਜੋਗੀ ਮਹਿਤਾ ਕੋਮਲਾ ਵਾਰ ਉਸ ਦੀ ਗਾਉਣਾ।
ਕਿਉਂ?